ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ ਵਿੱਚ ਇੱਕ ਵੱਡੀ hf ਤਾਜੀ ਸੂਈ ਵੀ ਤੇ ਦੋ ਗੱਭਣਾ, ਇੱਕ ਸਾਹੀਵਾਲ ਵਿੱਚ। ਇਹ ਤਿੰਨ ਨਾਗ ਵੀਰ ਦੇ ਸਹੀ ਆ, ਡਿਟੇਲ ਵੀਰ ਤੋਂ ਪੁੱਛਦੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਬਹਾਦਰ ਸਿੰਘ ਜੀ, ਉਮਾ ਦਾ ਕਹਿੰਦੇ ਆ, ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ, ਖੁੱਡੀ ਪੱਤੀ ਜੀ।
ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ ਨੜਿੰਨਵੇਂ ਇੱਕ ਅਠਤਾਲੀ ਜੀ ਦਸ ਇੱਕ ਸਤਾਨਵੇਂ ਜੀ।
ਤੇ ਵੀਰੇ ਪਹਿਲੇ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਪਹਿਲਾ ਸੂਆ ਸੂਈ ਹੈ ਜੀ ਬਾਈ, ਦੋ ਦੰਦ ਆ ਜੀ ਮੂੰਹੋਂ ਬੱਚੀ।
ਮੂੰਹੋਂ ਦੋ ਦੰਦ, ਕਿੰਨੇ ਦਿਨ ਹੋ ਗਏ ਸੂਈ?
ਹਾਂ, ਡੈਨਮਾਰਕ ਦੀ ਹੈ ਜੀ ਇਹ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਬਾਈ ਰਾਤ ਦੀ ਸੂਈ ਹੈ ਜੀ, ਜੇਰ ਜੂਰ ਬੰਨੀ ਓਕੇ ਹੈ ਜੀ, ਬੌਲਾ ਬੂਲਾ ਕੱਢਿਆ ਹੋਇਆ, ਠੰਡੀ ਸੀਲ ਬੱਚੀ ਹੈ ਜੀ ਬਹੁਤ ਜ਼ਿਆਦਾ।
ਠੀਕ ਹੈ, ਡੈਨਮਾਰਕ ਦੀ ਆਪ ਆ।
ਹਾਂਜੀ ਹਾਂਜੀ ਹਾਂਜੀ, ਮਗਰ ਵੀ ਬੱਚੀ ਆ ਬਾਈ ਜੀ, ਬਹੁਤ ਟੌਪ ਕੁਆਲਿਟੀ ਦੀ ਬੱਚੀ ਹੈ ਜੀ।
ਠੀਕ ਹੈ, ਬੱਚ ਸੋ ਬੱਚੀ ਵੀ ਬਹੁਤ ਪਿਆਰੀ ਹੈ ਤੇ ਜੇਰ ਵਗੈਰਾ।
ਹਾਂ, ਬੇਲ ਬੂਲ ਦੇਖੋ, ਬੱਚੀ ਵੀ ਬਹੁਤ ਕੱਦ ਵੱਡਾ ਲਈ ਹੈ ਜੀ।
ਠੀਕ ਹੈ, ਕਿੰਨਾ ਕੁ ਬੋਲਾ ਚੋਇਆ ਇਸ ਵੀਰੇ ਆਪਾਂ ਇਹਦਾ?
ਬੌਲਾ ਬਾਈ ਇਹਦਾ ਛੇ ਸਾਢੇ ਛੇ ਕਿਲੋ ਬੌਲਾ ਕੱਢਿਆ ਜੀ ਆਪਾਂ ਇਹਦਾ।
ਅੰਦਾਜ਼ਾ ਲਾਈਏ ਕਿੰਨਾ ਦੁੱਧ ਦੇ ਦੂਗੀ ਵੀਰੇ?
ਅੰਦਾਜ਼ਾ ਹੁਣ ਬੌਲਾ ਹੀ ਐ ਮੰਨ ਕੇ ਚੱਲੋ ਜੀ ਪੰਦਰਾਂ ਸੋਲਾਂ ਕਿਲੋ ਤਿਆਰ ਹੋਊ ਜੀ, ਪੱਚੀ ਪਲੱਸ ਦੇਊਗੀ ਜੀ ਬੱਚੀ ਆਰਾਮ ਦੇ ਨਾਲ, ਭਲੂਣ ਬੱਚੀ ਕਰ।
ਤੇ ਰੇਟ ਇਹਦਾ ਨਾਰਮਲ ਹੋਊਗਾ?
ਹਾਂ, ਰੇਟ ਨਾਰਮਲ ਹੀ ਹੋਊਗਾ ਬਾਈ ਜੀ ਇਹਦਾ।
ਫੋਨ ਤੇ ਕਰਾਂਗੇ,
ਨਾ ਫੋਨ ਬਾਈ, ਫੋਨ ਤੇ ਕਰ ਲਾਂਗੇ ਰੇਟ।
ਤੋਰਿਓ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ। ਪਲੂਣ ਪਹਿਲਾ ਸੂਆ ਸੂਈ ਆ, ਰਾਤ ਦੀ ਸੂਈ ਵੀ ਆ, ਪਿੱਛੇ ਇਹਦੇ ਬੱਚੀ ਆ, ਆਪ ਡੈਨਮਾਰਕ ਦੇ ਸੀਮਨ ਦੀ ਆ ਤੇ ਜੇਰ ਵਗੈਰਾ ਦਾ ਕੰਮ ਡਰਨਾ। ਸੋ ਛੇ ਸਾਢੇ ਛੇ ਲੀਟਰ ਬੋਲਾ ਵੀਰਾਂ ਨੇ ਸਵੇਰੇ ਬੱਚੇ ਨੂੰ ਪਿਆ ਕੇ ਦੁੱਧ ਚੋਇਆਗਾ। ਪੱਚੀ ਛੱਬੀ ਪੱਚੀ ਛੱਬੀ ਲੀਟਰ ਨੇ ਆਰਾਮ ਨਾਲ ਦੇ ਦੇਣਾ। ਸੋ ਹਵਾਨਾ ਦੇਖੋ ਇਹਦਾ, ਪੂਰਾ ਸੋਹਣਾ ਸਾਫ ਸੁਥਰਾ ਕੰਪੈਕਟ ਆਰਡਰ ਦੀ ਆ ਤੇ ਧਾਰਾ ਆਪ ਇਹਦੀਆਂ ਮਾਰ ਕੇ ਦਿਖਾ ਦਿੰਦੇ ਆ। ਕੱਦ ਕਾਠ ਤੇ ਫੁੱਲ ਸਾਈਜ਼ ਦੇ ਵਿੱਚ ਆ, ਬਰੀਡ ਦੇ ਵਿੱਚ ਬਹਿੜ ਆ ਤੇ ਬਾਕੀ ਬੱਚਾ ਵੀ ਪਿੱਛੇ ਬੱਚੀ ਦਿੱਤੀ ਆ ਬਹੁਤ ਪਿਆਰਾ ਤੇ ਇੱਕ ਨਾਲ ਇੱਕ ਫ੍ਰੀ ਆ, ਜਿਵੇਂ ਨਾਲ ਬੱਚੀ ਵੀ ਚੰਗੀ ਤਿਆਰ ਹੋ ਜਾਊਗੀ ਸਾਲ ਡੇਢ ਸਾਲ ਦੇ ਵਿੱਚ। ਸੋ ਵੀਰੋ ਧਾਰਾ ਵਗੈਰਾ ਦੇਖ ਸਕਦੇ ਹੋ, ਪੂਰੀਆਂ ਸਾਫ ਸੁਥਰੀਆਂ ਮੋਟੀਆਂ ਮੋਟੀਆਂ ਧਾਰਾਂ ਤੇ ਕੋਈ ਨਿਆਣਾ ਬੇਰਾ ਪਾਉਣ ਦੀ ਵੀਰੇ ਲੋੜ ਨਹੀਂ ਹਨਾ,
ਹਾਂ ਹਾਂ ਬਾਈ, ਜਮੀ ਨਹੀਂ, ਮਤਲਬ ਨਹੀਂ, ਠੰਡੀ ਸੀ ਦਾ ਬਸ
ਮਗਰ ਸਨਾ ਮਾਰਦੀ ਬਸ। ਸੋ ਚਵਾਈ ਦੇਖੋ, ਚਵਾਈ ਦੀ ਇੱਕ ਨੰਬਰ ਆ ਜਮਾ,
ਥੋੜੇ ਜਿਹਾ ਭਲਾ ਭਲੇ ਹੀ ਨੇ ਹਜੇ।
ਭਲਾ ਹੈਗਾ ਥੋੜੇ ਜਿਹੇ ਹਨਾ, ਤੇ ਪੱਚੀ ਛੱਬੀ ਲੀਟਰ ਦੁੱਧ ਦੇ ਆਰਾਮ ਨਾਲ ਪਾ ਦੇਣਾ।
ਹਾਂ ਹਾਂ
ਰਾਜੀ ਰੂਜੀ ਬਹੁਤ ਆ, ਪਲੀ ਪੁਲੀ ਵੀ। ਤੇ ਅੱਗੇ ਵੀਰੇ ਗੱਲ ਕਰਦੇ ਆਪਾਂ ਦੂਜੇ ਨੰਬਰ ਜਿਹੜੀ ਬੈੜ ਸੂੰਦੀ ਪਈ ਆ, ਇੱਕ ਇੱਕ ਦਿਨ ਲੈਂਦੀ ਆ ਜੀ,
ਹਾਂਜੀ ਹਾਂਜੀ, ਇਹ ਬਾਈ ਦੂਜਾ ਸੂਆ ਸੂੰਦੀ ਆ ਜੀ ਇਹ ਬੈੜ।
ਦੂਜਾ ਸੂਆ,
ਹਾਂਜੀ ਹਾਂ, ਲੈ ਜੂਗੀ ਬਾਈ ਜੀ ਇਹ ਪੰਜ ਤੋਂ ਚਾਰ ਦਿਨ ਜੀ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ, ਸੂਆ ਦੂਜਾ ਸੂੰਦੀ ਆ।
ਹਾਂਜੀ, ਭਲੂਣ ਨੇ ਛੱਬੀ ਕਿਲੋ ਦੁੱਧ ਕੱਢਿਆ ਪਿਆ ਜੀ ਇਹਨੇ, ਦੂਜਾ ਸੂਆ ਸੂੰਦੀ ਹੈ ਜੀ।
ਪਲੂਣ ਦਾ ਛੱਬੀ ਕਿਲੋ ਦੁੱਧ, ਦੂਜਾ ਸੂਆ, ਦਿਨ ਪੰਜ ਚਾਰ ਕੁ ਬਾਕੀ ਆ।
ਹਾਂਜੀ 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 ਹਾਂਜੀ,
ਤੇ ਇਸ ਵਾਰ ਦੁੱਧ ਕਿੰਨਾ ਮੰਨ ਕੇ ਲਿਆ ਵੀ ਬੰਦੇ ਨੂੰ?
ਅਠਾਈ ਤੀਹ ਲੀਟਰ ਦੁੱਧ ਕੱਢ ਦੂਗੀ ਬਾਈ ਜੀ ਇਸ ਵਾਰ।
ਠੀਕ ਹੈ, ਤੋਰਿਓ ਬਾਹਰ ਨੂੰ ਇਹਨੂੰ।
ਹਾਂਜੀ ਹਾਂਜੀ,
ਸੋ ਵੀਰੋ ਦੂਜੇ ਨੰਬਰ ਜਿਹੜੀ ਵਹਿੜ ਦੇਖਦੇ ਪਏ, ਦੂਸਰਾ ਸੂਆ ਸੂੰਦੀ ਪਈ ਆ, ਪੱਚੀ ਛੱਬੀ ਲੀਟਰ ਦੁੱਧ ਦਾ ਪਲੂਣ ਦਾ ਦਿੱਤਾ ਹੋਇਆ। ਇਸ ਵਾਰ ਤੁਸੀਂ ਪੱਚੀ ਤੋਂ ਅਬੱਬ ਮੰਨ ਕੇ ਚੱਲ ਸਕਦੇ ਹੋ, ਪੱਚੀ ਤੋਂ ਬਾਹਰ ਇਹਨੇ ਆਰਾਮ ਨਾਲ ਪਾ ਦੇਣਾ। ਦਿਨ ਚਾਰ ਪੰਜ ਕੁ ਲੈਂਦੀ ਪਈ ਹੈ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ, ਪੂਰੇ ਸਾਫ ਸੁਥਰੀਆਂ ਹਵਾਨੇ ਤੇ ਨਾੜਾ ਦਿਖਾਈ ਦਿੰਦੀਆਂ। ਤੇ ਬਾਕੀ ਥਣਾਂ 'ਚ ਬਿੱਥੀ ਬਹੁਤ ਆ, ਰਾਜੀ ਪਲੀ ਪੁਲੀ ਵੀ ਬਹੁਤ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਤੇ ਬਾਕੀ ਇਹਦਾ ਪੇਟ ਦੇਖ ਕੇ ਪਤਾ ਲੱਗਦਾ ਕਿ ਚਾਰੂ ਵਗੈਰਾ ਫੁੱਲ ਆ, ਖੋਲਣੀ ਚੱਟ।
ਜਿਹੜੀ ਮਰਜ਼ੀ ਫੀਡ ਪਾਈ ਚਲੋ, ਸਭ ਖਾਊਗੀ ਜਮਾ। ਤੇ
ਠੰਡੀ ਸੀਲ ਬਹੁਤ ਆ ਬਾਈ ਜੀ, ਫੁੱਲ ਗਾਇਬ ਆ, ਗਿੱਠ ਗਿੱਠ ਤੇ ਥਣ ਪੈਣੇ ਜੀ, ਪੀੜ੍ਹੀ ਦੇ ਪਾਵੇ ਵਾਲੀ ਗੱਲ ਹੀ ਹੈ ਜੀ।
ਠੀਕ ਹੈ, ਮਤਲਬ ਕਿ ਨਿਆਣਾ ਵਗੈਰਾ ਮੇਰੇ ਹਿਸਾਬ ਨਾਲ ਪਾਉਣ ਦੀ ਜ਼ਰੂਰਤ ਹੀ ਨਹੀਂ ਕੋਈ।
ਉਹ ਆਵੇ ਨਾ ਪਾਵੇ ਕੋਈ ਦਿੱਕਤ ਹੀ ਨਹੀਂ ਜੀ, ਠੰਡੀ ਸੀਲ ਬਹੁਤ ਆ ਜੀ।
ਠੀਕ ਹੈ, ਅੱਗੇ ਆਪਾਂ ਤੀਜੇ ਨੰਬਰ ਤੇ ਗੱਲ ਕਰਦੇ ਹਾਂ ਸਾਹੀਵਾਲ।
ਇਹ ਬਾਈ ਸਾਹੀਵਾਲ ਆ ਜੀ।
ਠੀਕ ਹੈ,
ਹਾਂ, ਠੰਡੀ ਸੀਲ ਆ ਜੀ, ਬਹੁਤ ਵਧੀਆ। ਸੋਲਾਂ ਸਤਾਰਾਂ ਕਿਲੋ ਦੁੱਧ ਕੱਢਿਆ ਜੀ ਇਹਨੇ ਭਲੂਣ ਨੇ ਜੀ, ਦੂਜਾ ਸੂਆ ਸੂਰੀ ਹੈ ਜੀ ਐਤਕੀ ਜੀ ਇਹ।
ਕਿਹੜਾ ਸੂਆ? ਦੂਜਾ ਸੂੰਦੀ ਹੈ। ਦਿਨ ਕਹਿ ਕੇ ਲੈ ਜੂ ਜੀ?
ਦਿਨ ਲੈ ਜੂ ਬਾਈ ਜੀ ਪੰਜ ਸੱਤ ਜੀ ਇਹ ਵੀ ਹਾਲੇ ਜੀ।
ਪੰਜ ਸੱਤ ਦਿਨ ਸੂਣ ਚ ਬਾਕੀ।
ਹਾਂਜੀ ਹਾਂਜੀ, ਐ ਮੈਂ ਵਾਲਾ ਥਣ ਲੇਵਾ ਲੱਗਿਆ ਜੀ, ਖੁੱਲਾ ਡੁੱਲਾ ਜੀ।
ਕਿੰਨਾ ਦੁੱਧ ਮੰਨ ਕੇ ਲੈਵੇ ਬੰਦਾ ਉਹਨੇ ਇਸ ਵਾਰ?
ਦੁੱਧ ਬਾਈ ਜੀ ਵੀਹ ਕਿਲੋ ਮੰਨ ਕੇ ਲੈ ਲਈ ਜੀ ਇਸ ਵਾਰ, ਥੋੜਾ ਡਰਦੀ ਜ਼ਰੂਰ ਹੈਗੀ ਹੈ ਜੀ।
ਠੀਕ ਹੈ, ਕੈਮਰਾ ਦੇਖ ਕੇ ਡਰਦੀ ਪਈ ਹੈ ਹਨਾ।
ਹਾਂਜੀ ਹਾਂਜੀ, ਤੋਰ ਦੇ।
ਵੀਹ ਕਿਲੋ ਦੁੱਧ ਪਾ ਦੂ ਆਰਾਮ ਨਾਲ। ਬਾਕੀ ਥਣ ਦੂਰਾ ਮੱਝਾਂ ਵਾਲਾ ਥਣ ਲੱਗਿਆ ਹੋਇਆ ਜਮਾ ਹਨਾ।
ਹਾਂਜੀ ਹਾਂਜੀ, ਹਾਂ ਹਾਂ, ਮੱਝਾਂ ਵਾਲਾ ਥਣ ਲੱਗਿਆ ਪਿਆ ਜੀ।
ਸੋ ਤੀਜੇ ਨੰਬਰ ਸਾਹੀਵਾਲ ਦੇਖ ਸਕਦੇ ਹੋ, ਦੂਸਰਾ ਸੂਆ ਸੂੰਦੀ ਪਈ ਹੈ, ਦਿਨ ਪੰਜ ਚਾਰ ਕੱਢ ਜੋ। ਤੇ ਥਣ ਹਵਾਨਾ ਦੇਖ ਸਕਦੇ ਹੋ, ਜੋਸ ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਆ। ਤੇ ਬਾਕੀ ਚੰਗੀ ਇਹਦੇ ਮੰਨ ਕੇ ਚੱਲੋ ਬੰਨ ਵਗੈਰਾ ਪੂਰੀ ਜਾਤ ਪਾਤ ਦੇ ਵਿੱਚ, ਇਹ ਨਹੀਂ ਗੱਲ।
ਝਾਲਰ ਝੂਲਰ ਪੂਰੀ ਫੁੱਲ ਆ ਜੀ।
ਠੀਕ ਹੈ, ਥਣ ਮੁੱਠੀ ਵਾਲਾ ਵਧੀਆ ਸਾਫ ਸੁਥਰਾ।
ਹਾਂਜੀ ਹਾਂਜੀ, ਐ ਲੱਗਿਆ ਜੀ ਮੁੱਠੀ ਵਾਲਾ ਥਣ।
ਤੇ ਰੇਟ ਵੀਰੇ ਸਾਰੇ ਵਾਜਬ ਹੋਣਗੇ ਜਮਾ?
ਹਾਂ, ਰੇਟ ਜਮਾ ਜਾਇਜ਼ ਰੇਟ ਹੋਣਗੇ ਬਾਈ ਜੀ ਸਾਰੇ।
ਠੀਕ ਹੈ, ਕੋਈ ਮਰਜ਼ੀ ਵੀ ਰਾਜ ਆਪਾਂ ਬੈਠ ਦੇ ਕੇ ਤੋਰਾਂਗੇ।
ਹਾਂਜੀ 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 ਹਾਂ, ਬੈਠ ਦੇ ਕੇ ਤੋਰਾਂਗੇ, ਵਧੀਆ ਮਾਣ ਕਰਾਂਗੇ ਜੀ ਅਗਲੇ ਦਾ।
ਠੀਕ ਹੈ, ਨੰਬਰ ਬੋਲਿਓ ਆਪਣਾ ਦੁਬਾਰੇ।
ਨੰਬਰ ਨੜਿੰਨਵੇਂ ਇੱਕ ਅੜਤਾਲੀ ਜੀ ਦਸ ਇੱਕ ਸਤਾਨਵੇਂ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਨਾਂ ਭੁਪਿੰਦਰ ਸਿੰਘ ਹੈ ਨਾ?
ਹਾਂ, ਜ਼ਿਲ੍ਹਾ BARNALA. ਨਾ, ਬਹਾਦਰ ਸਿੰਘ।
ਬਹਾਦਰ ਸਿੰਘ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।
ਫੋਟੋ ਜੀ ਦਾ ਕਰਦੇ।